ਕਚੀਆਂ ਕਲੀਆਂ ਨਾ ਤੋੜ ਬਾਗਾਂ ਦਿਆ ਵੇ ਮਾਲੀਆ। ਕਚੀਆਂ ਕਲੀਆਂ ਨਾ ਤੋੜ ਬਾਗਾਂ ਦਿਆ ਵੇ ਮਾਲੀਆ। ਇਹਨਾਂ ਕਲੀਆਂ ਦੀ ਬੜੀ ਏ ਬਹਾਰ, ਝੁਕ ਗਈਆਂ ਵੇ ਡਾਲੀਆਂ। ਇਹਨਾਂ ਕਲੀਆਂ ਦੀ ਬੜੀ ਏ ਬਹਾਰ, ਝੁਕ ਗਈਆਂ ਵੇ ਡਾਲੀਆਂ। ਇਹਨਾਂ ਮਾਪਿਆਂ ਨਾਲੋਂ ਨਾ ਸਾਨੂੰ ਤੋੜ, ਦਿਲਾਂ ਦਿਆ ਵੇ ਜਾਨੀਆਂ। ਇਹਨਾਂ ਮਾਪਿਆਂ ਨਾਲੋਂ ਨਾ ਸਾਨੂੰ ਤੋੜ, ਦਿਲਾਂ ਦਿਆ ਵੇ ਜਾਨੀਆਂ। ਇਹਨਾਂ ਮਾਪਿਆਂ ਦੀ ਬੜੀ ਸਾਨੂੰ ਲੋੜ, ਛਾਂ ਦਿੰਦੇ ਬੜੇ ਰੁੱਖ ਵੇ। ਇਹਨਾਂ ਮਾਪਿਆਂ ਦੀ ਬੜੀ ਸਾਨੂੰ ਲੋੜ, ਛਾਂ ਦਿੰਦੇ ਬੜੇ ਰੁੱਖ ਵੇ। ਕਚੀਆਂ ਕਲੀਆਂ ਨਾ ਤੋੜ ਬਾਗਾਂ ਦਿਆ ਵੇ ਮਾਲੀਆ। ਕਚੀਆਂ ਕਲੀਆਂ ਨਾ ਤੋੜ ਬਾਗਾਂ ਦਿਆ ਵੇ ਮਾਲੀਆ। ਇਹਨਾਂ ਕਲੀਆਂ ਦੀ ਬੜੀ ਏ ਬਹਾਰ, ਝੁਕ ਗਈਆਂ ਜੀ ਡਾਲੀਆਂ। ਇਹਨਾਂ ਕਲੀਆਂ ਦੀ ਬੜੀ ਏ ਬਹਾਰ, ਝੁਕ ਗਈਆਂ ਜੀ ਡਾਲੀਆਂ। ਸਾਨੂੰ ਵੀਰਾਂ ਦੇ ਨਾਲੋਂ ਨਾ ਤੋੜ, ਸੂਹੇ ਚੀਰੇ ਵੇ ਵਾਲਿਆ। ਸਾਨੂੰ ਵੀਰਾਂ ਦੇ ਨਾਲੋਂ ਨਾ ਤੋੜ, ਸੂਹੇ ਚੀਰੇ ਵੇ ਵਾਲਿਆ। ਇਹਨਾਂ ਵੀਰਾਂ ਦੀ ਬੜੀ ਸਾਨੂੰ ਲੋੜ, ਸੁਣ ਲੈਂਦੇ ਜੀ ਦੁੱਖੜੇ। ਇਹਨਾਂ ਵੀਰਾਂ ਦੀ ਬੜੀ ਸਾਨੂੰ ਲੋੜ, ਸੁਣ ਲੈਂਦੇ ਜੀ ਦੁੱਖੜੇ।
ਕਚੀਆਂ ਕਲੀਆਂ ਨਾ ਤੋੜ ਬਾਗਾਂ ਦਿਆ ਵੇ ਮਾਲੀਆ। ਕਚੀਆਂ ਕਲੀਆਂ ਨਾ ਤੋੜ ਬਾਗਾਂ ਦਿਆ ਵੇ ਮਾਲੀਆ। ਇਹਨਾਂ ਕਲੀਆਂ ਦੀ ਬੜੀ ਏ ਬਹਾਰ, ਝੁਕ ਗਈਆਂ ਜੀ ਡਾਲੀਆਂ। ਇਹਨਾਂ ਕਲੀਆਂ ਦੀ ਬੜੀ ਏ ਬਹਾਰ, ਝੁਕ ਗਈਆਂ ਜੀ ਡਾਲੀਆਂ। ਸਾਨੂੰ ਭੈਣਾਂ ਦੇ ਨਾਲੋਂ ਨਾ ਤੋੜ ਦਿਲਾਂ ਦਿਆ ਵੇ ਜਾਨੀਆਂ। ਸਾਨੂੰ ਭੈਣਾਂ ਦੇ ਨਾਲੋਂ ਨਾ ਤੋੜ ਦਿਲਾਂ ਦਿਆ ਵੇ ਜਾਨੀਆਂ। ਇਹਨਾਂ ਭੈਣਾਂ ਦੀ ਬੜੀ ਸਾਨੂੰ ਲੋੜ, ਸੁਣ ਲੈਣ ਜੀ ਦੁੱਖੜੇ। ਇਹਨਾਂ ਭੈਣਾਂ ਦੀ ਬੜੀ ਸਾਨੂੰ ਲੋੜ, ਸੁਣ ਲੈਣ ਜੀ ਦੁੱਖੜੇ। ਕਚੀਆਂ ਕਲੀਆਂ ਨਾ ਤੋੜ ਬਾਗਾਂ ਦਿਆ ਵੇ ਮਾਲੀਆ। ਕਚੀਆਂ ਕਲੀਆਂ ਨਾ ਤੋੜ ਬਾਗਾਂ ਦਿਆ ਵੇ ਮਾਲੀਆ। ਇਹਨਾਂ ਕਲੀਆਂ ਦੀ ਬੜੀ ਏ ਬਹਾਰ, ਝੁਕ ਗਈਆਂ ਜੀ ਡਾਲੀਆਂ। ਇਹਨਾਂ ਕਲੀਆਂ ਦੀ ਬੜੀ ਏ ਬਹਾਰ, ਝੁਕ ਗਈਆਂ ਜੀ ਡਾਲੀਆਂ। ਇਹਨਾਂ ਸਖੀਆਂ ਦੇ ਨਾਲੋਂ ਨਾ ਤੋੜ ਦਿਲਾਂ ਦਿਆ ਵੇ ਜਾਨੀਆਂ। ਇਹਨਾਂ ਸਖੀਆਂ ਦੇ ਨਾਲੋਂ ਨਾ ਤੋੜ ਦਿਲਾਂ ਦਿਆ ਵੇ ਜਾਨੀਆਂ। ਇਹਨਾਂ ਸਖੀਆਂ ਦੀ ਬੜੀ ਸਾਨੂੰ ਲੋੜ, ਸੁਣ ਲੈਣ ਜੀ ਦੁੱਖ ਸੁੱਖ। ਇਹਨਾਂ ਸਖੀਆਂ ਦੀ ਬੜੀ ਸਾਨੂੰ ਲੋੜ, ਸੁਣ ਲੈਣ ਜੀ ਦੁੱਖ ਸੁੱਖ। ਕਚੀਆਂ ਕਲੀਆਂ ਨਾ ਤੋੜ ਬਾਗਾਂ ਦਿਆ ਵੇ ਮਾਲੀਆ। ਕਚੀਆਂ ਕਲੀਆਂ ਨਾ ਤੋੜ।